ਬਾਈ ਯਾਰ, ਅੱਜ ਦੇ ਦਿਨ ਆਪਣਾ ਦੇਸ਼ ਆਜ਼ਾਦ ਹੋਇਆ ਤਾ।
ਪੰਦਰਾਂ ਅਗਸਤ ਹੈ ਅੱਜ, ਹਾਂ।
ਪੰਦਰਾਂ ਅਗਸਤ।
ਆਜ਼ਾਦ ਤਾਂ ਹੋਇਆ ਦੇਸ਼, ਪਰ ਸਵਾਦ ਨਹੀਂ ਆਇਆ, ਗੱਲ ਨਹੀਂ ਬਣੀ। ਕਿਉਂਕਿ ਜਿਹੜਾ ਪੰਜਾਬ ਤਾ, ਪੰਜਾਬੀ ਲੋਕਾਂ ਨੇ ਅੰਗਰੇਜ਼ਾਂ ਨੂੰ ਕੱਢਣੇ ਵਾਸਤੇ ਪੂਰਾ ਆਪਣਾ ਤਨਦੇਹੀ ਤੇ ਜ਼ੋਰ ਲਾਇਆ। ਜਿਹੜੀਆਂ ਕੁਰਬਾਨੀਆਂ ਹੋਈਆਂ, ਚਾਹੇ ਕੋਈ ਫਾਂਸੀ 'ਤੇ ਚੜ੍ਹਿਆ, ਚਾਹੇ ਕੋਈ ਸ਼ਹੀਦ ਹੋਇਆ, ਚਾਹੇ ਜੇਲ੍ਹਾਂ ਕੱਟੀਆਂ, ਕਾਲੇ ਪਾਣੀ ਗਏ, ਫਲਾਣਾ ਢਿਮਕਾਣਾ, ਜਾਣੀ ਕਿ ਇਹਦੇ ਵਿੱਚ ਨੱਬੇ ਪਰਸੈਂਟ ਪੰਜਾਬੀ ਤੇ, ਚਾਹੇ ਉਹ ਹਿੰਦੂ ਤੇ, ਚਾਹੇ ਉਹ ਮੁਸਲਮਾਨ ਤੇ, ਚਾਹੇ ਉਹ ਸਿੱਖ ਤੇ, ਜਾਣੀ ਕਿ ਸਿੱਖ ਜ਼ਿਆਦਾ ਤੇ, ਹੈ ਨਾ। ਪਰ ਪੰਜਾਬੀ ਦੇ ਚਾਹੇ ਚਲੋ ਅਗਲੇ ਨੇ ਹਰੇਕ ਨੇ ਰੋਲ ਨਿਭਾਇਆ। ਉਹ ਜਾਂਦੇ ਜਾਂਦੇ ਨਾ ਪੰਜਾਬ ਅੰਗਰੇਜ਼ ਜਦ ਗਏ ਹੈ, ਉਹ ਪੰਜਾਬੀਆਂ ਫਿਰ ਕਿੜ ਕੱਢ ਗਏ, ਚਾਹੇ ਉਹ ਪੰਜਾਬ ਹਿੰਦੁਸਤਾਨ ਵਾਲਾ ਹੈ, ਚਾਹੇ ਉਹ ਪੰਜਾਬ ਪਾਕਿਸਤਾਨ ਵਾਲਾ ਹੈ, ਉਹ ਕਿੜ ਕੱਢ ਗਏ। ਇਹਨਾਂ ਲੋਕਾਂ ਨੂੰ ਗੱਭੇ 'ਤੇ ਵੱਢ ਗਏ, ਲੋਕਾਂ ਨੇ ਜਸ਼ਨ ਮਨਾਏ, ਪੰਜਾਬ ਦੇ ਲੋਕਾਂ ਨੇ ਕੀਰਨੇ ਪਾਏ, ਉੱਜੜ ਗਏ ਜਾਇਦਾਦਾਂ, ਹੋਰ ਆਪਣਾ ਕੋਈ ਉੱਧਰ ਛੱਡਿਆ, ਕੋਈ ਇੱਧਰ ਦੀ ਛੱਡ ਕੇ ਲੰਘ ਗਿਆ। ਆਪਸ ਵਿੱਚ ਹੀ ਲੋਕਾਂ ਦਾ ਇਹੋ ਜਿਹਾ ਭੇੜ ਭੜਾਇਆ, ਵੱਢ ਵਢਾਈ ਹੋ ਗਈ, ਰੇਲਾਂ ਭਰ ਭਰ ਕੇ ਆਈਆਂ, ਦਸ ਲੱਖ ਲੋਕ ਦੱਸਦੇ ਵੀ ਹੋ ਗਏ। ਤਾਂ ਹੁਣ ਨਜ਼ਾਰੇ ਲੈ ਗਿਆ ਚਰਖੇ ਕੱਤਣੇ ਵਾਲਾ ਗਾਂਧੀ।
ਹੂੰ।
ਉਹ ਜਿਹੜਾ ਨੱਥੂ ਰਾਮ ਗੋਡਸੇ ਦਾ, ਉਹਨੇ ਤਾਂ ਹੀ ਮਾਰਿਆ ਇਹਨੂੰ, ਕਿਉਂਕਿ ਉਹ ਥੋੜ੍ਹਾ ਜਿਹਾ ਹਿੱਸਾ ਜਿਹੜਾ ਗੁਜਰਾਤ ਹੈ, ਗੁਜਰਾਤੀ ਲੋਕਾਂ ਨੇ ਵੀ ਰੋਲ ਨਿਭਾਇਆ ਵਿੱਚ, ਉਹਦੇ ਵਿੱਚ ਇਹੋ ਜਿਹੇ ਮਲੰਗ ਮੂਹਰੇ ਹੋ ਗਏ, ਜਿਹੜੇ ਕੁਰਬਾਨੀਆਂ ਕਰਨੇ ਵਾਲੇ ਤੇ ਉਹ ਪਿੱਛੇ ਰਹਿ ਗਏ।
ਹੂੰ।
ਤਾਂ ਹੀ ਗੁੱਸੇ ਦੇ ਵਿੱਚ ਆਣ ਕੇ ਫਿਰ ਉਹ ਗੱਡੀ ਚੜ੍ਹਾਇਆ ਤਾ, ਜਾਣੀ ਕਿ ਉਹ ਗੱਲ ਨਹੀਂ ਬਣੀ ਜਿਹੜੀ ਆਜ਼ਾਦੀ ਵਾਲੀ ਹੋਣੀ ਚਾਹੀਦੀ ਤੀ। ਕਿੱਥੇ ਉਹ ਕਾਬਲ ਕੰਧਾਰ ਹੈ, ਉੱਥੇ ਤੱਕ ਪੰਜਾਬ ਤਾਂ ਗੱਭੇ ਦੇ ਵੜਤਿਆ। ਛੋਟੀ ਜਿਹੀ ਪੰਜਾਬੀ ਰਹਿ ਗਈ ਰਹਿੰਦੀ ਖੂੰਹਦੀ ਕਸਰ ਹੁਣ ਰਹਿ ਗਈ, ਕੁਛ ਹੁਣ ਸਰਕਾਰਾਂ ਕਰੀ ਜਾਂਦੀਆਂ ਬਸ ਯਾਰ, ਕਿਆ ਕਹੀਏ ਕਿਸੇ ਨੂੰ।
ਦੁੱਖ ਦਾ ਬਾਈ ਬਹੁਤ ਲੱਗਿਆ ਹੁਣ।
ਦੁੱਖ ਹੁਣ ਸੰਤਾਲੀ ਦੇ ਬਾਅਦ ਆਜ਼ਾਦ ਹੋਏ, ਚਲੋ ਲੋਕਾਂ ਨੇ ਆਪਣੇ, ਮੈਂ ਆਪਣੀ ਸੋਝੀ ਮੈਂ ਦੇਖਦਾ ਵੀ ਸੱਤਰ ਅੱਸੀ ਤੱਕ ਲੋਕਾਂ ਨੇ ਕਾਮਯਾਬੀ ਫੜੀ, ਉਹਦੇ ਬਾਅਦ ਦੂਆ ਦੌਰ ਚੱਲ ਗਿਆ, ਇਹ ਅੱਤਵਾਦੀ ਹੈ ਜੀ, ਇਹ ਵੱਖਵਾਦੀ ਹੈ, ਫਲਾਣਾ ਢਿਮਕਾਣਾ। ਸਰਕਾਰ ਆਪੇ ਮਾਰ ਦਿੰਦੀ ਸੀ, ਨੌ ਲਾ ਦਿੰਦੀ ਸੀ ਵੀ ਇਹਨਾਂ ਨੇ ਮਾਰੇ ਹੈ। ਹੂੰ ਹੁਣ ਤੱਕ ਜੇਲ੍ਹਾਂ ਕੱਟ ਰਹੇ ਲੋਕ।
ਹੂੰ, ਬਾਕੀ ਸਰਕਾਰ ਬਾਈ ਸ਼ੁਰੂ ਤੋਂ ਧੱਕਾ ਕਰਦੀ ਹੁੰਦੀ ਪੰਜਾਬੀਆਂ ਨਾਲ।
ਬਸ ਮਹਾਰਾਜ ਹੀ ਜਾਣਦਾ ਵੀ ਕਿਆ ਹੋ ਰਿਹਾ। ਗੱਲ ਨਹੀਂ ਬਣੀ ਜਿਸ ਤਰ੍ਹਾਂ ਆਜ਼ਾਦੀ ਵਾਲੀ ਹੋਣੀ ਚਾਹੀਦੀ ਸੀ, ਹੈ ਨਾ।
ਹੂੰ।
ਚਲੋ ਮੁਬਾਰਕਾਂ ਭਾਈ ਇਹਨਾਂ ਨੂੰ ਜਿਹੜੇ ਆਜ਼ਾਦ ਹੋਏ, ਵਧਾਈਆਂ ਉਹਨਾਂ ਨੂੰ।
ਹੂੰ। ਹੂੰ।
ਆਪਣੀ ਤਾਂ ਕੋਈ ਆਜ਼ਾਦੀ ਨਹੀਂ ਹੈਗੀ ਉਰੇ।
ਆਜ਼ਾਦੀ ਤਾਂ ਆਜ਼ਾਦੀ ਜੁੱਤੀ ਵੜ ਗਈ ਪਿੱਛੇ।
ਪਾਣੀ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ ਹੋ ਗਈਆਂ ਮਾਪਾ।
ਹੂੰ। ਬੜੀ ਦੁਨੀਆ ਮਰੀ ਹੈ।
ਹੂੰ।
ਉਹ ਸਾਡਾ ਇੱਕ ਨਾ ਫੌਜੀ ਡਾਕਟਰ ਆ, ਉਹ ਦੱਸਦਾ ਵੀ ਜਦ ਇਹ ਦੇਖਣ ਗਏ ਨਾ ਉੱਥੇ ਟ੍ਰੇਨ ਆਈ ਹੈ, ਕੁੜੀਆਂ ਦੀਆਂ, ਨੌਜਵਾਨ ਕੁੜੀਆਂ ਦੀਆਂ ਇਹ ਛਾਤੀਆਂ ਵੱਢੀਆਂ ਹੋਈਆਂ, ਕਿਸੇ ਦੇ ਕੰਨ ਵੱਢ ਤੇ, ਜਿਹੜਾ ਕੁਛ ਹੱਥ ਮਾ ਆ ਗਿਆ।
ਹੂੰ। ਹੂੰ।
ਇੱਧਰ ਇਹਨਾਂ ਨੇ ਨਹੀਂ ਢਿੱਲ ਗੁਜ਼ਾਰੀ, ਉੱਧਰ ਉਹਨਾਂ ਨੇ ਨਹੀਂ ਢਿੱਲ ਗੁਜ਼ਾਰੀ। ਸਗੇ ਭਾਈ ਨਹੀਂ ਜਿਸ ਤਰ੍ਹਾਂ ਲੜ ਪੈਂਦੇ, ਐਂ ਲੜਾਤੇ ਆਪਸ ਵਿੱਚ।
ਹੂੰ।
ਇਹੋ ਜਿਹਾ ਅੰਗਰੇਜ਼ ਗੇਰ ਕੇ ਗਿਆ ਗੈਰੀ।
ਹੂੰ।
ਮੈਂ ਦੇਖ ਲੈ ਹੁਣ ਤੱਕ ਉਹ ਹੋ ਰਹੇ। ਕੋਈ ਹੁਣ ਕਹਿੰਦਾ ਬੰਬ ਹੈ, ਕੋਈ ਕਹਿੰਦਾ ਪਰਮਾਣੂ ਬੰਬ ਹੈ, ਹੁਣ ਤੱਕ ਲੜ ਰਹੇ ਕਿ ਨਹੀਂ?
ਆਹ ਚਲੋ ਠੀਕ ਹੈ ਜੀ।
ਹਾਂ।